Assi and tusi T V ਦੇਖ ਰਹੇ ਸਾਰੇ ਦਰਸ਼ਕਾਂ ਨੂੰ ਜੀ ਆਇਆਂ, ਸਤਿ ਸ਼੍ਰੀ ਅਕਾਲ। ਸੋ ਅੱਜ ਆਪਾਂ ਗੱਲ ਕਰਾਂਗੇ ਜੀ ਫਾਸਟ ਫੂਡ ਬਾਰੇ। ਪਹਿਲਾਂ ਤਾਂ ਕਮੈਂਟ ਬਾਕਸ ਦੇ ਵਿੱਚ ਸਾਰੇ ਦੱਸੋ ਕਿ ਤੁਸੀਂ ਫਾਸਟ ਫੂਡ ਖਾਂਦੇ ਹੋ? ਜੇਕਰ ਖਾਂਦੇ ਹੋ, ਕੀ ਖਾਂਦੇ ਹੋ? ਬਰਗਰ ਖਾਂਦੇ ਹੋ, ਮੋਮੋਜ਼ ਖਾਂਦੇ ਹੋ, ਨਿਊਡਲ ਖਾਂਦੇ ਹੋ, ਜਾਂ ਫਿਰ ਕਹਿ ਲਓ ਕਿ ਸਪਰਿੰਗ ਰੋਲ ਖਾਂਦੇ ਹੋ? ਸੋ ਆਪਣਾ ਸਵਾਦ ਜ਼ਰੂਰ ਦੱਸਣਾ ਕਿ ਕਿੰਨੇ ਕਿੰਨੇ ਦਿਨਾਂ ਬਾਅਦ ਖਾਂਦੇ ਹੋ, ਕਿਉਂਕਿ ਜ਼ਿਆਦਾਤਰ ਜਿਹੜੀਆਂ ਫੈਮਲੀਆਂ ਨੇ ਉਹ ਤਾਂ ਸੰਡੇ ਦੀ ਸੰਡੇ ਮੈਂ ਦੇਖਿਆ ਆ, ਉਹਨਾਂ ਨੇ ਪਲਾਨ ਬਣਾਇਆ ਹੋਇਆ ਕਿ ਇਸ ਸੰਡੇ ਆਪਾਂ ਨੇ ਜਿਹੜਾ ਹੈਗਾ ਇਸ ਸਟਾਲ ਤੇ ਜਾ ਕੇ ਖਾਣਾ ਤੇ ਇਸ ਸੰਡੇ ਆਪਾਂ ਇਸ ਸਟਾਲ ਤੇ ਜਾ ਕੇ ਖਾਣਾ ਆ। ਬਹੁਤੇ ਜਿਹੜੇ ਸਟਾਲ ਸੰਡੇ ਨੂੰ ਜਿੱਥੇ ਬਹੁਤ ਜ਼ਿਆਦਾ ਭੀੜ ਹੁੰਦੀ ਆ, ਉੱਥੇ ਹੀ ਹਰ ਦਿਨ tenth, plus one, plus two ਜਾਂ ਬੀ ਏ ਜਾਂ ਕਹਿ ਲਓ ਜਿਹੜੇ ਕਿ ਨੌਕਰੀਆਂ ਕਰਕੇ ਵਾਪਸੀ ਤੇ ਆਉਂਦੇ ਹਨ, ਉਹ ਸਟਾਲਾਂ ਤੇ ਆਮ ਖੜੇ ਦਿਖਾਈ ਦਿੰਦੇ ਹਨ ਬਰਗਰ ਮੋਮੋਜ਼ ਖਾਂਦੇ ਹੋਏ। ਸੋ ਮੋਮੋਜ਼ ਵਾਲਾ ਤਾਂ ਜਿਹੜਾ ਹੈਗਾ, ਜੇ ਗੱਲ ਕਰੀਏ ਆਪਾਂ, ਦੋ ਤੋਂ ਤਿੰਨ ਘੰਟਿਆਂ ਵਿੱਚ ਫ੍ਰੀ ਹੋ ਜਾਂਦਾ ਆ, ਕਿਉਂਕਿ ਜਿਹੜੀ ਮੋਮੋਜ਼ ਦੀ ਕੁਆਂਟਿਟੀ ਹੁੰਦੀ ਆ ਕੋਈ ਜ਼ਿਆਦਾ ਨਹੀਂ ਹੁੰਦੀ ਹੈਗੀ। ਤਕਰੀਬਨ ਉਹਨਾਂ ਕੋਲ ਤਿੰਨ ਜਾਂ ਚਾਰ ਮੰਜ਼ਲਾ ਇੱਕ ਬਾਕਸ ਹੁੰਦਾ ਜਿਹੜਾ ਕਿ ਭਰਿਆ ਹੁੰਦਾ ਆ, ਤੇ ਇੱਕ ਪਲੇਟ ਦੇ ਵਿੱਚ ਮੇਰੇ ਹਿਸਾਬ ਨਾਲ ਦਸ ਤੋਂ ਬਾਰਾਂ ਮੋਮੋਜ਼ ਹੁੰਦੇ ਨੇ, ਤੇ ਉਹ ਤਕਰੀਬਨ ਤਕਰੀਬਨ ਰੋਜ਼ਾਨਾ ਉਹ ਦੋ ਤੋਂ ਤਿੰਨ ਘੰਟਿਆਂ ਵਿੱਚ ਫ੍ਰੀ ਹੋ ਜਾਂਦਾ ਆਪਣੇ ਮੋਮੋਜ਼ ਵੇਚ ਕੇ। ਪਰ ਜਿੰਨੇ ਵੀ ਮੋਮੋਜ਼ ਖਾਣ ਵਾਲੇ ਸਵਾਦੀ ਨੇ ਜਾਂ ਕਹਿ ਲਓ ਜਿੰਨੇ ਵੀ ਸਪਰਿੰਗ ਰੋਲ ਖਾਣ ਵਾਲੇ ਦਰਸ਼ਕ ਮੈਨੂੰ ਦੇਖ ਰਹੇ ਨੇ, ਉਹ ਸਾਵਧਾਨ ਹੋ ਜਾਓ। ਤੁਸੀਂ ਵੀਡੀਓ ਵੇਖ ਹੀ ਲਈ ਹੋਵੇਗੀ, ਪਰ ਫਿਰ ਵੀ ਆਪਾਂ ਚਾਨਣ ਜ਼ਰੂਰ ਪਾਵਾਂਗੇ ਕਿ ਮੋਹਾਲੀ ਵਰਗੇ ਜਾਂ ਹੋਰ ਕਈ ਸ਼ਹਿਰਾਂ ਦੇ ਵਿੱਚ ਛੋਟੇ-ਛੋਟੇ ਲੋਕਾਂ ਨੇ ਲਘੂ ਉਦਯੋਗ ਖੋਲ੍ਹੇ ਹੋਏ ਨੇ, ਜਿਵੇਂ ਕਿ ਕਹਿ ਲਓ ਵੀ ਕਿਰਾਏ ਜੇ ਤੇ ਇੱਕ ਦੋ ਕਮਰੇ ਲੈ ਕੇ ਉਹਦੇ ਵਿੱਚ ਚਾਰ ਚਾਰ ਅੱਠ ਅੱਠ ਭਈਏ ਜਿਹੜੇ ਹੈਗੇ ਨੇ ਕੰਮ ਕਰ ਰਹੇ ਨੇ। ਸੋ ਵੀਡੀਓ ਸਾਡੇ ਸਾਰਿਆਂ ਦੇ ਸਾਹਮਣੇ ਆਈਆਂ ਹੀ ਨੇ, ਤੁਸੀਂ ਵੀ ਦੇਖੀਆਂ ਹੋਣਗੀਆਂ। ਜੇਕਰ ਨਹੀਂ ਦੇਖੀਆਂ ਤਾਂ ਆਪਾਂ ਤੁਹਾਨੂੰ ਵਿਸਤਾਰ ਦੇ ਵਿੱਚ ਦੱਸ ਦਿੰਦੇ ਹਾਂ ਉੱਥੇ ਹੋ ਕੀ ਰਿਹਾ ਆ। ਜਿਹੜਾ ਤੁਸੀਂ ਫਾਸਟ ਫੂਡ ਖਾਂਦੇ ਹੋ, ਇਹ ਕੋਈ ਉਹ ਆਪਣੇ ਘਰੋਂ ਨਹੀਂ ਬਣਾ ਕੇ ਲੈ ਕੇ ਆਉਂਦੇ, ਇਹ ਬਣਿਆ ਬਣਾਇਆ ਇੱਕ ਆਟੋ ਦੇ ਵਿੱਚ ਤਿਆਰ ਕਰਕੇ ਇੱਕ ਆਟੋ ਤਿਆਰ ਕੀਤਾ ਜਾਂਦਾ ਸਵੇਰ ਤੋਂ ਲੈ ਕੇ ਸ਼ਾਮ ਤੱਕ, ਤੇ ਫਿਰ ਡਿਲੀਵਰੀ ਸ਼ੁਰੂ ਹੋ ਜਾਂਦੀ ਆ। ਦੋ ਦੋ ਦਿਨ ਜਿਹੜਾ ਹੈਗਾ ਇਹ ਫਾਸਟ ਫੂਡ ਪਿਆ ਰਹਿੰਦਾ ਆ, ਜਿਨ੍ਹਾਂ ਵਿੱਚ ਖਾਸ ਕਰਕੇ ਮੋਮੋਜ਼, ਸਪਰਿੰਗ ਰੋਲ ਆਮ ਜਿਹੜੇ ਹੈਗੇ ਨੇ ਵੀਡੀਓਜ਼ ਦੇ ਵਿੱਚ ਦਿਖਾਈ ਦੇ ਰਹੇ ਨੇ। ਇਹ ਜਿਹੜੇ ਹੈਗੇ ਨੇ, ਜਦੋਂ ਛਾਪਾ ਮਾਰਿਆ ਗਿਆ ਤਾਂ ਕੀ ਮਿਲਦਾ ਉੱਥੇ? ਉੱਥੇ ਜਿਹੜੇ ਦਸ ਦਸ ਬਾਰਾਂ ਬਾਰਾਂ ਭਈਏ ਮਿਲਦੇ ਨੇ, ਬਿਨਾਂ ਨਹਾਤੇ ਮਿਲਦੇ ਨੇ, ਬਾਥਰੂਮਾਂ ਦੇ ਵਿੱਚ ਮੋਮੋਜ਼ ਪਏ ਮਿਲਦੇ ਨੇ ਤੇ ਰੇਹੜੀਆਂ ਦੇ ਉੱਤੇ ਭਈਏ ਸੁੱਤੇ ਮਿਲਦੇ ਨੇ। ਤੇ ਨਾਲ ਹੀ ਇੱਥੋਂ ਤੱਕ ਵੀ ਇੱਕ ਜਿਹੜੀ ਵੀਡੀਓ ਸਾਡੇ ਸਾਹਮਣੇ ਆਈ, ਜਦੋਂ ਛਾਪਾ ਮਾਰਿਆ ਗਿਆ ਤਾਂ ਇੱਕ ਕੁੱਤੇ ਦਾ ਸਿਰ ਵੀ ਜਿਹੜਾ ਹੈਗਾ ਉੱਥੇ ਮਿਲਿਆ। ਇਹ ਬੜੀ ਮੰਦਭਾਗੀ ਖਬਰ ਆ ਕਿ ਹੁਣ ਤੁਸੀਂ ਆਪ ਸੋਚ ਲਓ, chicken ਖਾਣ ਦੇ ਜਿਹੜੇ ਸ਼ੌਕੀਨ ਨੇ ਉਹਨਾਂ ਲਈ ਜਿਹੜੇ ਇਹ ਮੋਮੋਜ਼ ਬਣ ਕੇ ਆਉਂਦੇ ਨੇ, ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਆ, ਜਿਵੇਂ ਕਹਿ ਲਓ ਵੀ ਵੈਜ ਮੋਮੋਜ਼ ਹੋ ਗਏ ਜਾਂ ਫਿਰ ਪਨੀਰ ਵਾਲੇ ਮੋਮੋਜ਼ ਹੋ ਗਏ ਜਾਂ ਫਿਰ chicken momos ਹੋ ਗਏ। ਸੋ ਕੀ ਸਵਾਲ ਸਭ ਤੋਂ ਵੱਡਾ ਇਹ ਆ ਕਿ ਮੋਮੋਜ਼ ਦੇ ਵਿੱਚ ਕੁੱਤਿਆਂ ਦਾ chicken ਆਉਂਦਾ ਭਰ ਕੇ, ਜਿਹੜਾ ਉੱਥੇ ਕੁੱਤੇ ਦਾ ਸਿਰ ਮਿਲਿਆ, it means ਇਹ ਸੱਚ ਆ, ਕਿਉਂਕਿ ਕੁੱਤੇ ਦਾ ਸਿਰ ਮਿਲਣਾ ਇਹ ਇੱਕ ਪ੍ਰੂਫ ਦੇ ਤੌਰ ਤੇ ਸੱਚੀ ਗੱਲ ਆ। ਇਹ ਇਹ ਵੀਡੀਓ ਦੇ ਵਿੱਚ ਸਾਫ਼-ਸਾਫ਼ ਦਿਖਾਈ ਦਿੱਤਾ ਕਿ ਜਿਹੜਾ ਉੱਥੇ ਗੰਦਗੀ ਦੇ ਨਾਲ ਨਾਲ ਇੱਕ ਕੁੱਤੇ ਦਾ ਵੀ ਸਿਰ ਮਿਲਿਆ, ਤੇ ਉਹ ਕੀ ਕਾਰਨ ਆ ਇਹ ਤੁਸੀਂ ਆਪ ਸਮਝ ਜਾਵੋ। ਸੋ ਸਾਵਧਾਨ ਹੋ ਜਾਓ, ਹਜੇ ਵੀ ਘਰਾਂ ਨੂੰ ਮੁੜ ਆਓ, ਘਰ ਦਾ ਖਾਓ, ਸਵਾਦਿਸ਼ਟ ਘਰੇ ਸਭ ਕੁਝ ਬਣ ਜਾਂਦਾ ਆ, ਬਸ ਸਮਾਂ ਚਾਹੀਦਾ, ਔਰ ਸਮਾਂ ਜ਼ਿਆਦਾ ਵੀ ਨਹੀਂ ਚਾਹੀਦਾ, ਬਸ ਤੁਹਾਡਾ ਮਨ ਹੋਣਾ ਚਾਹੀਦਾ ਆ ਕਿ ਤੁਸੀਂ ਰੇਹੜੀ ਦਾ ਫੂਡ ਛੱਡ ਕੇ ਆਪਣੇ ਘਰ ਦੇ ਵਿੱਚ ਬਣਾ ਕੇ ਖਾਓ। ਹੁਣ ਤਾਂ ਕੋਈ ਇਹੋ ਜਿਹੀ ਰੈਸਪੀ ਵੀ ਨਹੀਂ ਹੈਗੀ ਜਿਹੜੀ ਤੁਹਾਨੂੰ ਨਾ ਬਣਾਉਣੀ ਆਉਂਦੀ ਹੋਵੇ, ਕਿਉਂਕਿ ਅੱਜ ਕੱਲ੍ਹ ਸਾਰਿਆਂ ਨੂੰ ਪਤਾ ਆ, ਸੋਸ਼ਲ ਮੀਡੀਆ ਤੇ YouTube ਤੇ ਹਰ ਇੱਕ ਵੀਡੀਓ ਤੁਹਾਨੂੰ ਮਿਲ ਜਾਵੇਗੀ, ਚਾਹੇ ਉਹ ਮੋਮੋਜ਼ ਦੀ ਹੋਵੇ ਚਾਹੇ ਫਿਰ ਨਿਊਡਲਸ ਦੀ ਹੋਵੇ। ਤੁਸੀਂ ਜੇਕਰ ਨਹੀਂ ਤੁਹਾਨੂੰ ਬਣਾਉਣਾ ਆਉਂਦਾ, ਤੁਸੀਂ ਸਮਾਨ ਲੈ ਕੇ ਆਪਣੇ ਘਰ ਦੇ ਵਿੱਚ ਰੈਸਪੀ YouTube ਤੋਂ ਦੇਖ ਕੇ ਬਣਾ ਲਓ, ਪਰ ਚੰਗਾ ਖਾਓ, ਚੰਗੀ ਸਿਹਤ ਬਣਾਓ, ਤਾਂ ਜੋ ਇਹੋ ਜਿਹੇ ਜਿਹੜੇ ਪ੍ਰਵਾਸੀ ਨੇ ਜਿਹੜੇ ਆ ਕੇ ਇੱਧਰ ਇਹੋ ਜਿਹਾ ਕੰਮ ਕਰ ਰਹੇ ਨੇ, ਉਹ ਉਹਨਾਂ ਨੂੰ, ਕਿਉਂਕਿ ਤੁਸੀਂ ਦੇਖੋ ਜ਼ਿਆਦਾਤਰ ਜਿਹੜੀਆਂ ਰੇਹੜੀਆਂ ਲੱਗੀਆਂ ਹੋਈਆਂ ਨੇ ਉਹ ਫਾਸਟ ਫੂਡ ਦੀਆਂ ਜਾਂ ਤਾਂ ਨੇਪਾਲੀਆਂ ਦੀਆਂ ਨੇ ਜਾਂ ਫਿਰ ਪ੍ਰਵਾਸੀਆਂ ਦੀਆਂ ਨੇ। ਆਪਣੇ ਪੰਜਾਬੀ ਤਾਂ ਬਹੁਤ ਘੱਟ ਨੇ। ਪੰਜਾਬੀ ਜਿਹੜੇ ਹੈਗੇ ਨੇ ਉਹ ਜ਼ਿਆਦਾਤਰ ਉਹਨਾਂ ਦਾ ਕੰਮ ਵੀ ਸਾਫ਼ ਸੁਥਰਾ ਆ, ਕਿਉਂਕਿ ਉਹਨਾਂ ਨੇ ਬੜੇ ਬੜੇ ਜਿਵੇਂ ਮੈਕਡੀ ਹੋ ਗਏ, ਜਾਂ ਮੈਂ ਕਈਆਂ ਦਾ ਨਾਮ ਨਹੀਂ ਲਵਾਂਗੀ ਇੱਥੇ, ਵਧੀਆ ਜਗ੍ਹਾ ਤੋਂ ਉਹਨਾਂ ਨੇ ਆਪਣੇ ਜਿਹੜੇ ਕੋਰਸਿਸ ਕੀਤੇ ਹੋਏ ਨੇ ਤੇ ਸ਼ੈਫ ਨੇ ਉਹ ਵਿੱਚੋਂ ਕਈ ਜਿਹੜੇ ਕਿ ਰੈਸਟੋਰੈਂਟਾਂ ਵਿੱਚ ਜਿਨ੍ਹਾਂ ਨੇ ਕੰਮ ਕਰਨਾ ਨਹੀਂ ਪਸੰਦ ਕੀਤਾ ਤੇ ਆਪਣੀਆਂ ਵਧੀਆ ਕੈਫੇ ਖੋਲ੍ਹ ਲਏ ਨੇ। ਸੋ ਇਹੋ ਜਿਹੀਆਂ ਜਾਂ ਤਾਂ ਕੈਫਿਆਂ ਦੇ ਵਿੱਚ ਜਾਇਆ ਕਰੋ, ਰੇਹੜੀ ਤੇ ਤੁਸੀਂ ਦੋ ਚਾਰ ਰੁਪਏ ਚੀਜ਼ ਘੱਟ ਖਾਣ ਨਾਲੋਂ ਚੰਗਾ ਆ ਦੋ ਚਾਰ ਪੰਜ ਰੁਪਏ ਵੱਧ ਦੇ ਦਿਓ, ਪਰ ਵਧੀਆ ਜਗ੍ਹਾ ਤੋਂ ਖਾਓ ਤੇ ਆਪਣਾ ਧਰਮ ਭ੍ਰਿਸ਼ਟ ਨਾ ਕਰੋ, ਕਿਉਂਕਿ ਜਿੱਥੇ ਹੀ ਅਸੀਂ ਕੁੱਤਿਆਂ ਨੂੰ, ਬਿੱਲਿਆਂ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਹਾਂ, ਉੱਥੇ ਹੀ ਜਦੋਂ ਸਾਨੂੰ ਪਤਾ ਲੱਗਦਾ ਆ ਕਿ ਇੱਕ ਮੋਮੋਜ਼ ਜਾਂ ਫਾਸਟ ਫੂਡ ਬਣਾਉਣ ਵਾਲੀਆਂ ਜਿਹੜੀਆਂ ਛੋਟੀਆਂ-ਛੋਟੀਆਂ ਫੈਕਟਰੀਆਂ ਨੇ, ਉਹਨਾਂ ਵਿੱਚ ਛਾਪਾ ਮਾਰਨ ਤੇ ਕੁੱਤੇ ਦਾ ਸਿਰ ਮਿਲਿਆ, ਤਾਂ ਇਹ ਬਹੁਤ ਵੱਡੀ ਖਬਰ ਹੈ ਔਰ ਮੰਦਭਾਗੀ ਵੀ ਖਬਰ ਹੈ, ਕਿਉਂਕਿ ਕਿਤੇ ਜੇਕਰ ਤੁਸੀਂ ਬਣ ਬਣਾ ਕੇ ਖਾਓ, ਆਪਣੇ ਘਰ ਖਾਓ, ਨਾ ਕਿ ਤੁਸੀਂ ਇਹੋ ਜਿਹੀਆਂ ਜਗ੍ਹਾ ਤੋਂ ਜਿਹੜਾ ਹੈਗਾ ਆਪਣੀ ਸਿਹਤ ਵੀ ਖਰਾਬ ਕਰੋ ਤੇ ਇਸ ਚੀਜ਼ ਨੂੰ ਬੜਾਵਾ ਵੀ ਦਿਓ। ਸੋ ਸਾਵਧਾਨ ਹੋ ਜਾਓ। ਬਾਕੀ ਜੇਕਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਜਰੂਰ ਲਾਈਕ, ਸ਼ੇਅਰ, ਕਮੈਂਟ ਕਰੋ ਤੇ ਬਾਕੀ ਮੈਨੂੰ ਦਿਓ ਇਜਾਜ਼ਤ, ਫਿਰ ਕਿਸੇ ਹੋਰ ਗੱਲ ਤੇ ਆਪਾਂ ਚਰਚਾ ਕਰਾਂਗੇ। ਸਤਿ ਸ਼੍ਰੀ ਅਕਾਲ।